ਮੈਂ ਉਸ ਅਕਾਲਪੁਰਕ ਦਾ ਬਹੁਤ ਧੰਨਵਾਦ ਕਰਦਾ ਮੈਂ ਧੰਨਵਾਦ ਕਰਦਾ ਮੈਂ ਆਵਾੰਦੀ ਪਾਰਟੀ ਦੀ ਪੂਰੀ ਹਾਈ ਕਮਾਂਡ ਸਾਡੇ ਨੈਸ਼ਨਲ ਕੋਨਵੀਨਰ ਜੀ ਡਾਕਟਰ ਸੰਦੀਪ ਪਾਠਕ ਮਨੀਸ਼ ਜੀ ਸੱਜੇ ਸਿੰਘ ਜੀ ਰਾਗਵ ਜੀ ਤੇ ਸਾਡੀ ਪੰਜਾਬ ਦੀ ਪੂਰੀ ਟੀਮ ਆਵਾੰਦੀ ਪਾਰਟੀ ਸਰਕਾਰ ਸਾਡੇ ਸੀਐਮ ਸਾਹਿਬ ਡਾਕਟਰ ਸਰਦਾਰ ਭਗਵੰਤ ਸਿੰਘ ਮਾਨ ਜੀ ਦਾ ਤੇ ਮੇਰੇ ਪੂਰੇ ਕੈਬਨਿਟ ਸਾਥੀ ਐਮਐਲਏ ਸਹਿਬਾਨ ਤੇ ਪੰਜਾਬ ਦੀ ਸੰਗਤ ਦਾ ਤੇ ਆਪਣੇ ਹਲਕੇ ਸ਼ਾਮਚਰਾਸੀ ਸੰਗਤ ਦਾ ਕਿ ਉਹਨਾਂ ਦੀ ਬਦੌਲਤ ਅੱਜ ਜੋ ਕਿਰਪਾ ਹੋਈ ਆ ਅਜੋ ਸਾਨੂੰ ਇੱਕ ਨਵੀਂ ਜ਼ਿੰਮੇਵਾਰੀ ਮਿਲੀ ਇੱਕ ਨਵੀਂ ਪਾਰੀ ਖੇਲਣ ਨੂੰ ਸਾਨੂੰ ਮੌਕਾ ਦਿੱਤਾ ਹੈਗਾ ਤੇ ਮੈਂ ਜਿਸ ਵਿਸ਼ਵਾਸ ਦੇ ਨਾਲ ਜਿਸ ਆਸ ਦੇ ਨਾਲ ਸਾਨੂੰ ਉਹਨਾਂ ਨੇ ਮੌਕਾ ਦਿੱਤਾ ਸਾਨੂੰ ਜ਼ਿੰਮੇਵਾਰੀ ਦਿੱਤੀ ਆ ਤੇ ਮੈਂ ਵਿਸ਼ਵਾਸ ਦਵਾਉਂਦਾ ਉਹਨਾਂ ਨੂੰ ਉਸ ਤੋਂ ਵੱਧ ਆਸਮਾਨ ਦੇ ਨਾਲ ਅਸੀਂ ਆਪਾਂ ਇਹ ਕੰਮ ਕਰਾਂਗੇ ਜ਼ਿੰਮੇਵਾਰੀ ਨੂੰ ਆਵਾਂਗੇ ਜਿਹੜੀ ਪੰਜਾਬ ਦੀ ਸੇਵਾ ਲਈ ਸਾਨੂੰ ਮੌਕਾ ਦਿੱਤਾ ਹੈਗਾ ਪਹਿਲਾਂ ਵੀ ਅਜੇ ਐਮਐਲਏ ਅਸੀਂ ਸ਼ਾਮਚੁਰਾ ਸੀ ਦਾ ਅਸੀਂ ਕੰਮ ਕਰ ਰਹੇ ਸੀ ਹਲਕੀ ਦੀ ਸੇਵਾ ਕਰ ਰਹੇ ਸੀਗੇ ਤੇ ਹੁਣ ਸਾਡਾ ਜਿਹੜਾ ਹੈਗਾ ਵਰਕਿੰਗ ਏਰੀਆ ਵਧਾਤਾ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਕੀਤੀ ਆ ਤੇ ਅਸੀਂ ਤੰਦ ਹੀ ਨਾ ਸੀ ਆਪਾਂ ਜਿਹੜੀ ਵੀ ਸਾਨੂੰ ਜ਼ਿੰਮੇਵਾਰੀ ਮਿਲੀ ਸੀ ਆਪਾਂ ਉਹਨੂੰ ਨਿਵਾਵਾਂਗੇ ਪੂਰੀ ਕਰਾਂਗੇ ਜੀ ਵੈਰੀ ਟਰੂ ਟੂਡੇ ਇਜ਼ ਦਾ ਫਰਸਟ ਡੇ ਮੈਂ ਅੱਜ ਪਿੱਲੀ ਚਾਰਜ ਸੰਭਾਲਿਆ ਇਸ ਦਾ ਤੇ ਅਸੀਂ ਨਾਲ ਹੀ ਆਪਾਂ ਵੀ ਹ ਕੋਲ ਜਿਹੜੀ ਸਾਡੇ ਕੋਰ ਟੀਮ ਹੈਗੀ ਆ ਲੋਕਲ ਬੋਡੀ ਦੀ ਸਾਡੇ ਜਿੰਨੇ ਵੀ ਆਈਐਸ ਅਫੀਸ਼ੀਅਲਸ ਹੈਗੇ ਆ ਜਿੰਨੇ ਵੀ ਟੀਮ ਹੈਗੀ ਹੈ ਅਸੀਂ ਇਸ ਤੋਂ ਬਾਅਦ ਹੀ ਤੁਰਤ ਤੋਂ ਬਾਅਦ ਇਸ ਨੂੰ ਬੈਠਾਂਗੇ ਆਪਾਂ ਆਈ ਵਿਲ ਫਾਈਂਡ ਆਊਟ ਵੀਲ ਡਿਸਕਸ ਅਸੀਂ ਕਿੱਥੇ ਲੈਕਿੰਗ ਹੈ ਕਿੱਥੇ ਸਾਡੀ ਕਮਜ਼ੋਰੀ ਹੈ ਜਿੱਥੇ ਕਮੀ ਪੇਸ਼ੀਆਂ ਹੈਗੀਆਂ ਲਾਈਕ ਅਸੀਂ ਹੁਣ ਸਪੈਸੀਫਾਈ ਨਹੀਂ ਕਰ ਸਕਦੇ ਆਪਾਂ ਲਾਈਕ ਹਰੇਕ ਕਮੇਟੀ ਦੀ ਹਰੇਕ ਕਾਰਪੋਰੇਸ਼ਨ ਦੀ ਆਪਣੇ ਆਪਣੇ ਨੀਡਸ ਹੁੰਦੀਆਂ ਡਿਮਾਂਡਸ ਹੁੰਦੀਆਂ ਆਪਣੇ ਆਪਣੇ ਪ੍ਰੋਬਲਮਸ ਹੁੰਦੀਆਂ ਸੋ ਆਮ ਨਿਊ ਟੂ ਥਿਸ ਡਿਪਾਰਟਮੈਂਟ ਜੇ ਅਸੀਂ ਬੈਠ ਕੇ ਆਪਾਂ ਰਲ ਮਿਲ ਕੇ ਮੈਨੂੰ ਪੂਰਾ ਯਕੀਨ ਆ ਆਮ ਵੈਰੀ ਪੋਜ਼ਿਟਿਵ ਐਂਡ ਆਮ ਵੈਰੀ ਕੌਨਫੀਡੈਂਟ ਕਿ ਅਸੀਂ ਐਜ਼ ਅ ਟੀਮ ਬਣਾ ਕੇ ਇੱਕ ਵਧੀਆ ਇਕ ਡਾਇਰੈਕਸ਼ਨਸ ਲੈ ਕੇ ਅਸੀਂ ਆਪਾ ਸੀਐਮ ਸਾਹਿਬ ਨਾਲ ਵੀ ਉਹਨਾਂ ਦੀ ਵੀ ਡਾਇਰੈਕਸ਼ਨਸ ਲੈ ਕੇ ਅਸੀਂ ਆਪਾਂ ਕੰਮ ਕਰਾਂਗੇ ਜੀ ਜੀ ਕੋਰਪੋਰੇਸ਼ਨ ਦੇ ਇਲੈਕਸ਼ਨਸ ਵੀ ਹੈਗੇ ਨੇ ਯਾ ਵੈਰੀ ਟru ਉਹ ਲਾਈਕ ਇਟਸ ਅ ਬਿਗ ਰਿਸਪੋਨਸਿਬਿਲਟੀ ਇਟਸ ਅ ਬਿਗ ਚੈਲੰਜ ਫੋਰ ਅਸ ਤੇ ਅਸੀਂ ਪੰਚਾਇਤ ਦਾ ਇਲੈਕਸ਼ਨ ਤੋਂ ਬਾਅਦ ਮੈਨੂੰ ਲੱਗਦਾ ਇਮੀਡੀਏਟਲੀ ਵੀ ਹੈ ਟੂ ਗੋ ਇਨਟੂ ਦੀ ਫੀਲਡ ਕੋਰਪੋਰੇਸ਼ਨਸ ਇਲੈਕਸ਼ਨਸ ਆ ਰਹੀਆਂ ਹੋ ਡਿਊ ਸੀ ਕਾਫੀ ਸਮੇ ਤੋਂ ਤੇ ਉਹ ਉਸੇ ਬਾਰੇ ਵੀ ਰਿਗਾਰਡਿੰਗ ਕਲ ਸੀਐਮ ਸਾਹਿਬ ਨਾਲ ਵੀ ਮੀਟਿੰਗ ਹੋਈ ਸੀਗੀ ਤੇ ਅਸੀਂ ਆਪਾਂ ਉਹ ਵੀ ਜਲਦ ਅਸੀਂ ਕਰਾਵਾਂਗੇ ਤੇ ਅਸੀਂ ਪੂਰੀ ਪਾਵਰ ਦੇ ਨਾਲ ਅਸੀਂ ਆਪਾਂ ਵਧੀਆ ਆਊਟ ਪਰਫਾਰਮ ਕਰਕੇ ਅਸੀਂ ਦੱਸਾਂਗੇ ਜੀ ਜੀ ਠੀਕ ਹੈ ਥੈਂਕ ਯੂ